ਬਿਭਾਸ ਪ੍ਰਭਾਤੀ ਬਾਣੀ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਰਨ ਜੀਵਨ ਕੀ ਸੰਕਾ ਨਾਸੀ, ਆਪਨ ਰੰਗ ਸਹਿਜ ਪ੍ਰਗਾਸੀ। ਪ੍ਰਗਟ ਜੋਤ ਪੈਂਟਿਆ ਅੰਧਿਆਰਾ, ਰਾਮ ਰਤਨ ਪਾਇਆ ਕਰਤ ਵਿਚਾਰਾ। ਰਹਾਉ। ਜੈ ਆਨੰਦ ਦੁਖ ਦੂਰ ਪਿਆਨਾ, ਮਨ ਮਾਨਕ ਲਿਵ ਤਤ ਲੋਕਾਨਾ। ਜੋ ਕਿਛ ਹੋਇਆ ਸੁ ਤੇਰਾ ਭਾਣਾ, ਜੋ ਇਬ ਬੂਝੇ ਸੁ ਸਹਿਜ ਸਮਾਣਾ। ਕਹਿਤ ਕਬੀਰ ਕਿਲ ਬਿਖ ਗੈ ਖੀਣਾ, ਮਨ ਪਿਆ ਜਗ ਜੀਵਨ ਲੀਣਾ। ਕਹਿਤ ਕਬੀਰ ਕਿਲ ਵਿਖ ਗੈ ਖੀਣਾ, ਮਨ ਪਿਆ ਜਗ ਜੀਵਨ ਲੈਣਾ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਪ੍ਰਭਾਤੀ ਅੰਗ 1349 ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ ਕਿ ਜਦੋਂ ਉਸ ਦੇ ਅੰਮ੍ਰਿਤ ਦੇ ਨਾਲ, ਉਸ ਦੇ ਨਾਮ ਦੇ ਨਾਲ, ਜੋਤ ਦੇ ਨਾਲ ਜੋਤ ਮਿਲ ਗਈ, ਤਾਂ ਸਾਡਾ ਸਾਰਾ ਹੀ ਅੰਧਿਆਰ ਜਿਹੜਾ ਹੈ ਉਹ ਦੂਰ ਹੋ ਜਾਂਦਾ, ਅਗਿਆਨਤਾ ਖਤਮ ਹੋ ਜਾਂਦੀ। ਰਾਮ ਰਤਨ ਪਾਇਆ ਕਰਤ ਵਿਚਾਰਾ। ਉਸ ਪਰਮਾਤਮਾ ਨੂੰ ਵਿਚਾਰ ਕਰਨ ਦੇ ਨਾਲ, ਉਸ ਦੇ ਗੁਣਾਂ ਤੇ ਵਿਚਾਰ ਕਰਨ ਦੇ ਨਾਲ, ਸਿਫਤ ਸਲਾਹ ਕਰਨ ਦੇ ਨਾਲ ਜਦੋਂ ਜੋਤ ਪ੍ਰਗਟੀ, ਗਿਆਨ ਪ੍ਰਗਟਿਆ, ਤੇ ਉਦੋਂ ਅਗਿਆਨਤਾ ਖਤਮ ਹੋ ਗਈ। ਸੋ ਇਸ ਸ਼ਬਦ ਦੇ ਵਿੱਚ ਸਤਿਗੁਰੂ ਕਬੀਰ ਮਹਾਰਾਜ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਜਿਨ੍ਹਾਂ ਨੂੰ ਮਰਨ ਤੇ ਜੰਮਣ ਦੀ ਸ਼ੰਕਾ ਬਣੀ ਹੋਈ ਹੈ, ਇਹ ਸ਼ੰਕਾ ਤਾਂ ਹੀ ਮਿਟ ਸਕਦੀ ਹੈ ਜੇਕਰ ਉਸ ਦੇ ਨਾਮ ਦਾ ਸਿਮਰਨ ਕੀਤਾ ਜਾਵੇ। ਉਸ ਨੂੰ ਸਿਮਰਨ ਕਰਕੇ ਹਰ ਟਾਈਮ ਆਪਣੇ ਹਿਰਦੇ ਦੇ ਵਿੱਚ ਵਸਾਇਆ ਜਾਵੇ। ਜਿਸ ਨੇ ਹਰ ਸਮੇਂ ਜੀਵ ਦੀ ਰੱਖਿਆ ਕੀਤੀ ਹੈ, ਹਰ ਇੱਕ ਚੀਜ਼ ਦਿੱਤੀ ਹੈ, ਦੁਨੀਆ ਤੇ ਕੋਈ ਗਰੀਬ ਨਹੀਂ ਪੈਦਾ ਕੀਤਾ, ਦੁਨੀਆ ਤੇ ਕੋਈ ਅਮੀਰ ਨਹੀਂ ਪੈਦਾ ਕੀਤਾ, ਸਭ ਨੂੰ ਇੱਕੋ ਜਿਹਾ ਬਣਾ ਕੇ ਭੇਜਿਆ, ਇੱਕੋ ਹੀ ਮਿੱਟੀ ਦਾ ਬਣਾ ਕੇ ਭੇਜਿਆ। ਫਿਰ ਇੱਕ ਦੂਜੇ ਦੇ ਨਾਲ ਬਹਿਸ ਵਿਵਾਦ ਕਰਕੇ, ਮਰਨ ਜੀਵਨ ਦੀ ਸ਼ੰਕਾ ਕਰਕੇ ਇਹ ਜੋ ਆਪਣਾ ਜੀਵਨ ਦੇ ਵਿੱਚ ਅੰਧੇਰਾ ਲਿਆਂਦਾ ਹੋਇਆ, ਇਸ ਨੂੰ ਦੂਰ ਕਰਨ ਲਈ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ, ਮਰਨ ਜੀਵਨ ਕੀ ਸ਼ੰਕਾ ਨਾਸੀ। ਕਦੋਂ ਜੀਵਨ ਤੇ ਮਰਨ ਦੀ, ਮੌਤ ਦੀ ਸ਼ੰਕਾ ਜਿਹੜੀ ਦੂਰ ਹੋਣੀ ਹੈ? ਆਪਨ ਰੰਗ ਸਹਿਜ ਪ੍ਰਗਾਸੀ। ਜਦੋਂ ਗਿਆਨ ਪ੍ਰਗਟ ਹੋ ਗਿਆ, ਜਦੋਂ ਉਸ ਦੇ ਰੰਗ ਦੇ ਵਿੱਚ ਰੰਗੇ ਗਏ, ਉਪਜਿਓ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ ਕੀਟਦਾਸ। ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਨੇ, ਜਦੋਂ ਗਿਆਨ ਪ੍ਰਗਟ ਹੁੰਦਾ ਤਾਂ ਉਦੋਂ ਐਸਾ ਚਾਨਣਾ ਹੋ ਜਾਂਦਾ ਕਿ ਅੰਧੇਰਾ ਦੂਰ ਹੋ ਜਾਂਦਾ, ਕਿਉਂਕਿ ਦੁਨੀਆ ਤੇ ਜੀਵ ਆਉਂਦਾ ਹੀ ਉਸ ਦਾ ਨਾਮ ਜਪਣ ਲਈ ਹੈ, ਪਰ ਇੱਥੇ ਆ ਕੇ ਮੋਹ ਮਾਇਆ ਦੇ ਵਿੱਚ ਪੈ ਕੇ, ਪਦਾਰਥਾਂ ਦੇ ਵਿੱਚ ਪੈ ਕੇ, ਰਿਸ਼ਤੇ ਨਾਤਿਆਂ ਦੇ ਵਿੱਚ ਪੈ ਕੇ, ਆਪਣੇ ਜੀਵਨ ਦਾ ਮਕਸਦ ਭੁੱਲ ਕੇ ਮਰਨ ਜੰਮਣ ਦੇ ਚੱਕਰ ਦੇ ਵਿੱਚ ਪੈ ਜਾਂਦਾ। ਆਇਆ ਤਾਂ ਸੀ ਉਸ ਪਰਮਾਤਮਾ ਦੇ ਨਾਲ ਮਿਲਣ ਲਈ, ਬਣਜ ਕੋਈ ਹੋਰ ਕਰ ਬੈਠਾ, ਜਿਸ ਕਰਕੇ ਫਿਰ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਜਿਨ੍ਹਾਂ ਨੂੰ ਨਰਕ ਸਵਰਗ ਨੂੰ ਕਿਸੇ ਨੇ ਕਿਹਾ, ਕਿਸੇ ਨੇ ਮਰਨ ਜੰਮਣ ਕਿਹਾ, ਕਿਸੇ ਨੇ ਜੰਮਾਂ ਦੀ ਫਾਹੀ ਕਿਹਾ। ਇਹ ਸਿਰਫ ਇਹੋ ਹੀ ਹੈ ਕਿ ਮੌਤ ਦਾ ਸਭ ਤੋਂ ਵੱਡਾ ਡਰ ਹੈ ਤੇ ਜਿਹੜਾ ਵੀ ਕਰਮ ਕੀਤਾ ਉਹਦੇ ਲਈ ਤਨ ਜਦੋਂ ਮਿਲਦਾ ਤੇ ਉਹ ਜਦੋਂ ਮੌਤ ਆਉਂਦੀ ਹੈ, ਚਾਹੇ ਕਿੰਨਾ ਕਿਸੇ ਵੀ ਜੂਨ ਦੇ ਵਿੱਚ ਹੈ, ਈਵਨ ਕੀੜੀ ਵੀ ਮੌਤ ਤੋਂ ਡਰਦੀ ਦੌੜਦੀ ਹੈ, ਪੰਛੀ ਵੀ, ਹਰ ਇੱਕ ਚੀਜ਼, ਮੌਤ ਦਾ ਡਰ ਐਡਾ ਵੱਡਾ ਹੈ। ਇਸ ਡਰ ਨੂੰ ਮੁਕਾਉਣ ਲਈ ਉਹਦੇ ਨਾਮ ਦੇ ਵਿੱਚ ਰੰਗ ਹੋਣ ਦੀ ਲੋੜ ਹੈ, ਸਿਮਰਨ ਕਰਨ ਦੀ ਲੋੜ ਹੈ, ਉਹਦਾ ਅੰਮ੍ਰਿਤ ਨਾਮ ਰਸ ਪੀਣ ਦੀ ਲੋੜ ਹੈ। ਪ੍ਰਗਟੀ ਜੋਤ ਮਿਟਿਆ ਅੰਧਿਆਰਾ, RAM ਰਤਨ ਪਾਇਓ ਕਰਤ ਵਿਚਾਰਾ। ਜਦੋਂ ਉਸ ਦਾ ਗਿਆਨ ਪ੍ਰਗਟ ਹੋ ਗਿਆ, ਜੋਤ ਨਜ਼ਰ ਆ ਗਈ, ਜੋਤ ਨਾਲ ਜੋਤ ਮਿਲ ਗਈ, ਤਾਂ ਸਾਰਾ ਹੀ ਅੰਧੇਰਾ ਦੂਰ ਹੋ ਗਿਆ। RAM ਰਤਨ ਪਾਇਓ ਕਰਤ ਵਿਚਾਰਾ। ਉਸ ਰਤਨ ਨੂੰ ਜੀਵ ਨੇ ਪਾ ਲਿਆ, ਉਹਦੇ ਗੁਣਾਂ ਦੀ ਵਿਚਾਰ ਕਰਕੇ, ਵਡਿਆਈਆਂ ਦੀ ਵਿਚਾਰ ਕਰਕੇ, ਸੁੰਦਰ ਗੁਣਾਂ ਨੂੰ ਵਿਚਾਰ ਕੇ, ਦਇਆ ਸੰਤੋਖ ਸਬਰ ਦੇ ਵਿੱਚ ਆ ਕੇ, ਤ੍ਰਿਸ਼ਨਾ ਇੱਛਾਵਾਂ ਨੂੰ ਮਾਰ ਕੇ ਉਹਦੇ ਰੰਗ ਦੇ ਵਿੱਚ ਜਦੋਂ ਰੰਗਿਆ ਗਿਆ ਤਾਂ ਸਾਰਾ ਅੰਧੇਰਾ ਦੂਰ ਹੋ ਗਿਆ। ਜਹ ਆਨੰਦ ਦੁੱਖ ਦੂਰ ਭਿਆਨਾ, ਮਨ ਮਾਣਕ ਲਿਵ ਤਤ ਲੁਕਾਨਾ। ਉਹਨੂੰ ਆਨੰਦ ਦੇ ਵਿੱਚ ਚਲੇ ਗਿਆ। ਜਦੋਂ ਆਨੰਦ ਉਹਨੂੰ ਮਿਲਦਾ ਤੇ ਦੁੱਖ ਜਿਹੜਾ ਆ ਉਹ ਖਤਮ ਹੋ ਜਾਂਦਾ, ਦੂਰ ਚਲੇ ਜਾਂਦਾ, ਨੇੜੇ ਨਹੀਂ ਰਹਿੰਦਾ, ਕਿਉਂਕਿ ਉਹਦੇ ਰੰਗ ਦੇ ਵਿੱਚ ਰੰਗੇ ਗਏ। ਕਿਉਂਕਿ ਜਿਨ੍ਹਾਂ ਨੇ ਉਸ ਦੇ ਰੰਗ ਨੂੰ ਪਾ ਲਿਆ ਉਹ ਖੁਸ਼ ਰਹਿੰਦੇ ਹੈ, ਆਪਣੀ ਰਜ਼ਾ 'ਚ ਰਹਿੰਦੇ ਹੈ, ਮਸਤੀ 'ਚ ਰਹਿੰਦੇ ਹੈ। ਇਸੇ ਕਰਕੇ ਦੁੱਖ ਉਹਨਾਂ ਦੇ ਨੇੜੇ ਨਹੀਂ ਆਉਂਦਾ, ਕਿਉਂਕਿ ਉਹ ਇਸ ਸਰੀਰ ਦੇ ਨਾਲ ਵੀ ਪਿਆਰ ਨਹੀਂ ਰੱਖਦੇ। ਸਿਰਫ ਤੇ ਸਿਰਫ ਉਹਨਾਂ ਦਾ ਪ੍ਰੇਮ ਪਰਮਾਤਮਾ ਦੀ ਪ੍ਰੀਤ ਦੇ ਨਾਲ ਹੈ। ਤੇਰੀ ਪ੍ਰੀਤ ਨਾ ਟੁੱਟੇ, ਬਾਕੀ ਸਭ ਕਾਸੇ ਦੀ ਸਾਨੂੰ ਲੋੜ ਨਹੀਂ। ਮਨ ਮਾਣਕ ਲਿਵ ਤਤ ਲੁਕਾਨਾ। ਜਿਹੜਾ ਮਨ ਹੈ ਇਸ ਨੂੰ ਉਸ ਪਰਮਾਤਮਾ ਦੇ ਨਾਲ ਜਦੋਂ ਜੋੜ ਲਿਆ ਤੇ ਅਸਲੀਅਤ ਜਿਹੜੀ ਸੀ ਜੋ ਲੁਕੀ ਹੋਈ ਹੈ ਉਹ ਲਿਵ ਲਾਉਣ ਦੇ ਨਾਲ ਸਾਨੂੰ ਪਤਾ ਲੱਗ ਗਿਆ। ਸਾਡਾ ਮਨ ਜਿਹੜਾ ਉਹਦੇ ਵਿੱਚੋਂ ਹੀ ਸਾਨੂੰ ਮਾਣਕ ਮਿਲ ਗਿਆ। ਮਾਣਕ ਮੋਤੀ ਨਾਮ ਉਹਦੇ ਅੰਦਰੋਂ ਮਿਲ ਗਿਆ। ਇੰਨੀ ਮੱਤ ਉੱਚੀ ਹੋ ਗਈ, ਚੇਤਾ ਬਣ ਗਿਆ, ਹਰ ਟਾਈਮ ਉਹਦੀ ਯਾਦ ਬਣ ਗਈ। ਮਨ ਇੱਕ ਮੁਜੱਸਮਾ ਹੈ ਜਿਹਦੇ ਵਿੱਚ ਮੱਤ ਵੀ ਹੈ, ਚੇਤਾ ਵੀ ਹੈ। ਸੋ ਜਦੋਂ ਉਹਦੀ ਯਾਦ ਹਰ ਟਾਈਮ ਬਣ ਗਈ ਤਾਂ ਫਿਰ ਸਾਡੇ ਉਸ ਜੀਵ ਦੀ ਇਹੋ ਜਿਹੀ ਪੋਜੀਸ਼ਨ ਬਣ ਜਾਂਦੀ ਹੈ ਕਿ ਹਰ ਟਾਈਮ ਆਨੰਦ ਹੀ ਆਨੰਦ ਹੈ, ਕਿਉਂਕਿ ਜਿਹੜਾ ਤੱਤ ਨਹੀਂ ਸੀ ਪਤਾ ਉਹ ਅੰਦਰੋਂ ਹੀ ਉਹਨੂੰ ਲਿਵ ਲਾ ਕੇ ਜੋੜ, ਉਹਦੇ ਨਾਲ ਲਿਵ ਲਾ ਲੈ, ਜੁੜ ਗਿਆ ਉਹਦੇ ਨਾਲ। ਜੋ ਕੁਛ ਹੋਇਆ ਸੋ ਤੇਰਾ ਭਾਣਾ। ਫਿਰ ਉਹ ਕਹਿੰਦੇ ਜੋ ਕੁਛ ਵੀ ਹੋ ਰਿਹਾ ਹੈ ਤੇਰਾ ਭਾਣਾ ਹੈ, ਤੇਰੀ ਰਜ਼ਾ ਹੈ, ਕੋਈ ਕੁਛ ਨਹੀਂ ਕਰ ਰਿਹਾ। ਲੇਕਿਨ ਜਿਹੜੇ ਨਾਸਤਕ ਲੋਕ ਹੈ ਉਹ ਤਾਂ ਕਹਿੰਦੇ ਨਹੀਂ ਅਸੀਂ ਕਰ ਰਹੇ ਹਾਂ, ਲੇਕਿਨ ਜਿਹੜੇ ਉਸ ਦੇ ਨਾਮ ਦੇ ਵਿੱਚ ਰੰਗੇ ਹੋਏ ਹੈ ਉਹ ਕਹਿੰਦੇ ਨਹੀਂ ਉਸ ਦੀ ਰਜ਼ਾ 'ਚ ਹੋ ਰਿਹਾ। ਚੰਦ ਸੂਰਜ ਤੱਕ ਉਹਦੀ ਰਜ਼ਾ ਦੇ ਵਿੱਚ ਘੁੰਮ ਰਿਹਾ ਹੈ, ਸੂਰਜ ਵੀ ਆਪਣੇ ਦੁਆਲੇ ਘੁੰਮ ਰਿਹਾ, ਧਰਤੀ ਵੀ ਘੁੰਮ ਰਹੀ ਹੈ, ਚੰਦਰਮਾ ਵੀ ਘੁੰਮ ਰਿਹਾ, ਤਾਰੇ ਵੀ ਘੁੰਮ ਰਹੇ। ਜੋ ਇਵ ਬੂਝੇ ਸੋ ਸਹਿਜ ਸਮਾਣਾ। ਜੋ ਇਸ ਨੂੰ ਬੁੱਝ ਲਊਗਾ, ਇਸ ਰਾਜ ਨੂੰ, ਇਸ ਗੁਪਤ ਗੱਲ ਨੂੰ, ਉਹ ਉਹਦੇ ਵਿੱਚ ਫਿਰ ਸਮਾ ਜਾਂਦਾ, ਉਹ ਉਸ ਅਫਰ ਅਵਸਥਾ ਦੇ ਵਿੱਚ ਚਲ ਜਾਂਦਾ। ਇਹੋ ਹੀ ਰਾਜ ਇੱਕ ਬੁੱਝਣਾ ਹੈ। ਨੌ ਦਰਵਾਜ਼ੇ ਦਸਵਾਂ ਦੁਆਰ, ਬੂਝ ਰੇ ਗਿਆਨੀ ਇਹ ਵਿਚਾਰ। ਕਥਤਾ ਬਖਤਾ ਸੁਨਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਆਪਣੇ ਆਪ ਨੂੰ ਜਿਹਨੇ ਵਿਚਾਰ ਲਿਆ, ਜਿਹਨੇ ਆਪਣੇ ਅੰਦਰ ਝਾਤੀ ਮਾਰ ਲਈ, ਜਿਹਨੇ ਅੰਤਰੀਵ ਦੇ ਵਿੱਚ ਝਾਕ ਲਿਆ, ਜਿਹਨੇ ਵਿਸ਼ੇ ਵਿਕਾਰਾਂ ਨੂੰ ਖਤਮ ਕਰ ਲਿਆ, ਨਿੰਦਿਆ ਚੁਗਲੀ ਖਤਮ ਹੋ ਗਈ, ਆਸਾਵਾਂ ਤ੍ਰਿਸ਼ਨਾਵਾਂ ਸਭ ਖਤਮ ਕਰ ਦਿੱਤੀਆਂ, ਤਾਂ ਫਿਰ ਉਹ ਉਹਦਾ ਰੂਪ ਬਣ ਜਾਂਦਾ। ਸੁੱਖ ਦੁੱਖ ਜੋ ਪਰਸੇ ਨਹੀਂ, ਲੋਭ ਮੋਹ ਅਭਿਮਾਨਾ, ਕਹੁ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨਾ। ਉਹੀ ਭਗਵਾਨ ਦੀ ਮੂਰਤ ਹੈ। ਸੋ ਜਿਸ ਨੇ ਉਸ ਦੇ ਗੁਣਾਂ ਨੂੰ ਹਰਖ ਸੋਗ ਜਾਕੇ ਨਹੀਂ, ਬੈਰੀ ਮੀਤ ਸਮਾਨ, ਕਹੁ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੇ ਜਾਨ। ਉਹ ਮੁਕਤ ਹੋ ਜਾਂਦੇ ਹੈ ਜਿਹੜੇ ਕਿਸੇ ਦੇ ਨਾਲ ਨਾ ਬੈਰ ਰੱਖਦੇ ਨਾ ਮਿੱਤਰਤਾ ਰੱਖਦੇ ਹੈ, ਸਿਰਫ ਪ੍ਰੀਤ ਉਸ ਪਰਮਾਤਮਾ ਦੇ ਨਾਲ ਰੱਖਦੇ ਹੈ। ਜੋ ਕੁਛ ਹੋਇਆ ਸੋ ਤੇਰਾ ਭਾਣਾ, ਉਹੀ ਕਹਿੰਦੇ ਹੈ। ਉਹੀ ਕਹਿੰਦੇ ਹੈ ਕਿ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਉਹੀ ਕਹਿ ਸਕਦੇ ਹੈ ਜਿਹੜੇ ਉਸ ਪਰਮਾਤਮਾ ਦੇ ਨਾਲ ਲਿਵ ਲਾ ਕੇ ਬੈਠੇ ਹੈ। ਕਹਿਤ ਕਬੀਰ ਕਿਲਵਿਖ ਗਏ ਖੀਣਾ, ਮਨ ਭਇਆ ਜਗ ਜੀਵਨ ਲੀਣਾ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਹੈ, ਜਿੰਨੇ ਦੁੱਖ, ਜਿੰਨੇ ਇਹੋ ਸਾਡੇ ਤੇ ਦੁੱਖਾਂ ਦਾ ਕਲੇਸ਼ਾਂ ਦਾ ਸੀਗਾ, ਉਹ ਸਾਰੇ ਦੇ ਸਾਰੇ ਖੀਣੇ ਹੋ ਗਏ, ਖਤਮ ਹੋ ਗਏ। ਮਨ ਭਇਆ ਜਗ ਜੀਵਨ ਲੈਣਾ। ਉਸ ਦੁਨੀਆ ਦਾ ਕਰਤੇ ਦੇ ਨਾਲ ਮਨ ਜਿਹੜਾ ਉਹਦੇ ਨਾਲ ਮਿਲ ਗਿਆ, ਉਸ ਦੇ ਨਾਲ ਰਲ ਗਿਆ। ਇਸੇ ਕਰਕੇ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਛਾਇਆ ਪ੍ਰਭ ਛਤਰਪਤ ਕੀਨੀ, ਸਗਲ ਤਪਤ ਬਿਨਾਸੀ RAM, ਦੁੱਖ ਪਾਪ ਕਾ ਡੇਰਾ ਢੱਠਾ, ਕਾਰਜ ਆਇਆ ਰਾਸੀ ਰਾਮ। ਉਹ ਉਹਨਾਂ ਦੇ ਕਾਰਜ ਆਪ ਸਵਾਰਦਾ ਜਿਨ੍ਹਾਂ ਨੇ ਛਾਇਆ ਪ੍ਰਭ ਛਤਰਪਤ ਕੀਨੀ।
ਜਿੰਨੇ ਵੀ ਪ੍ਰਭੂ ਦੀ ਛਾਇਆ ਹੈ, ਇਹ ਚਾਹੇ ਕੋਈ ਰਾਜਾ ਛਤਰਪਤੀ ਹੈ, ਚਾਹੇ ਕੋਈ ਵੀ ਹੈ, ਇਹ ਸਭ ਪ੍ਰਭੂ ਦੀ ਦੇਣ ਹੈ। ਤਪਤ ਬਨਾਸੀ ਰਾਮ, ਜਿੰਨੇ ਹੀ ਇਹ ਦੁੱਖਾਂ ਕਲੇਸ਼ਾਂ ਦੀ ਤਪਤ ਹੈ, ਇਹ ਤਾਂ ਹੀ ਨਾਸ਼ ਹੁੰਦੀ ਹੈ ਜਦੋਂ ਉਸ ਪ੍ਰਭੂ ਦੀ ਕਿਰਪਾ ਹੁੰਦੀ ਹੈ। ਦੁੱਖ ਪਾਪ ਕਾ ਡੇਰਾ ਢੱਠਾ, ਨਾ ਫਿਰ ਬੰਦੇ ਦੇ ਮਨ ਦੇ ਵਿੱਚ ਸੋਚ ਮਾੜੀ ਬਣਦੀ ਜਿਹਦੇ ਨਾਲ ਪਾਪ ਬਣਨ, ਤੇ ਦੁੱਖ ਵੀ ਖਤਮ ਹੋ ਜਾਂਦੇ ਹੈ। ਇਹਨਾਂ ਦਾ ਸਾਰਾ ਕਹਿੰਦੇ ਡੇਰਾ ਢਹਿ ਗਿਆ। ਕਾਰਜ ਆਇਆ ਰਾਸੀ ਰਾਮ, ਜਿਹੜੇ ਉਹਨਾਂ ਨੇ ਨਾਮ ਦਾ ਸਿਮਰਨ ਕੀਤਾ, ਅੰਮ੍ਰਿਤ ਪੀਤਾ ਨਾਮ ਦਾ, ਜਿਨ੍ਹਾਂ ਨੇ ਸਿਮਰਨ ਦੇ ਵਿੱਚ ਜੁੜ ਕੇ ਸਵਾਸਾਂ ਦੀ ਪੂੰਜੀ ਨੂੰ ਲੇਖੇ ਦੇ ਵਿੱਚ ਲਾਇਆ, ਇੱਕ ਇੱਕ ਸਵਾਸ ਉਹਦੇ ਸਿਮਰਨ ਦੇ ਵਿੱਚ ਲਾਇਆ। ਸਾਸ ਗਰਾਸ ਨਾ ਬਿਸਰੇ ਹਰ ਨਾਮਾ ਹਰ ਮੰਤ, ਇੱਕ ਇੱਕ ਸਵਾਸ ਇੱਕ ਇੱਕ ਰਾਸ ਉਸ ਪਰਮਾਤਮਾ ਨੂੰ ਯਾਦ ਕਰਦਿਆਂ ਬਿਤਾਇਆ, ਤੇ ਫਿਰ ਉਹਨਾਂ ਦਾ ਅੰਧੇਰਾ ਹਮੇਸ਼ਾ ਲਈ ਦੂਰ ਹੋ ਜਾਂਦਾ, ਕਿਉਂਕਿ ਉਹਨਾਂ ਦੇ ਕਾਰਜ ਵੀ ਪਰਮਾਤਮਾ ਖੁਦ ਸਵਾਰਦਾ। ਫਿਰ ਉਹ ਤਾਂ ਦੁਨੀਆ ਲਈ ਦਿਸ ਰਹੇ ਹੁੰਦੇ ਹੈ, ਲੇਕਿਨ ਉਸ ਪਰਮਾਤਮਾ ਦੇ ਨਾਲ ਅਭੇਦ ਹੋਏ ਹੁੰਦੇ ਹੈ, ਕੋਈ ਉਹਨਾਂ ਨੂੰ ਪਛਾਣ ਨਹੀਂ ਸਕਦਾ, ਇੱਕੋ ਰੰਗ ਦੇ ਵਿੱਚ ਰੰਗੇ ਜਾਂਦੇ। ਸੋ ਜੇਕਰ ਸਾਰੀ ਦੁਨੀਆ ਨੂੰ ਇੱਕ ਸਮਝਣਾ ਹੈ ਤਾਂ ਆਪਣੇ ਮਨ ਦੇ ਵਿਸ਼ੇ ਵਿਕਾਰਾਂ ਨੂੰ ਖਤਮ ਕਰਨਾ ਪੈਂਦਾ। ਤਾਂ ਹੀ ਕਹਿ ਸਕਦੇ ਹਾਂ ਕਿ ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਨੂਰ ਤੋਂ ਉਸ ਪਰਮਾਤਮਾ ਦੇ ਸਾਰੀ ਕੁਦਰਤ ਬਣਾਈ ਹੈ। ਇੱਥੇ ਕੋਈ ਚੰਗਾ ਨਹੀਂ ਹੈ, ਕੋਈ ਮਾੜਾ ਨਹੀਂ ਹੈ, ਪਰ ਦੁਨੀਆ ਦੇ ਵਿੱਚ ਰਿਸ਼ਤੇ ਨਾਤਿਆਂ ਅਤੇ ਪਦਾਰਥਾਂ ਦੇ ਮੋਹ ਕਰਕੇ ਇੰਨਾ ਕੁ ਅਸ਼ਾਂਤੀ ਫੈਲੀ ਹੋਈ ਹੈ ਕਿ ਉਹ ਕਹਿੰਦੇ ਹੈ ਹੀ ਕੁਛ ਨਹੀਂ, ਕਿੱਥੇ ਅੱਲਾ ਹੈ, ਕਿੱਥੇ ਰਾਮ ਹੈ। ਉਹ ਕਹਿੰਦੇ ਅਸੀਂ ਹੈ ਸਭ ਕੁਛ। ਸੋ ਇਸ ਅਸ਼ਾਂਤੀ ਤੋਂ ਬਚਣ ਲਈ ਉਹਨੇ ਆਪਣੇ ਨਾਮ ਲੇਵਾ ਦੁਨੀਆ ਤੇ ਭੇਜੇ, ਔਰ ਜਿਨ੍ਹਾਂ ਨੇ ਉਸ ਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਰੰਗਿਆ, ਉਹਨਾਂ ਨੇ ਦੁਨੀਆ ਦੀ ਪਰਵਾਹ ਨਹੀਂ ਕੀਤੀ। ਸੋ ਇਸ ਸ਼ਬਦ ਤੋਂ ਇਹੋ ਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਉਸ ਦੇ ਨਾਮ ਦੇ ਵਿੱਚ ਰੰਗੇ ਜਾਵਾਂਗੇ ਤਾਂ ਸਾਡਾ ਜਿਹੜਾ ਅਗਿਆਨਤਾ ਦਾ ਹਨੇਰ ਦੂਰ ਹੋ ਜਾਊਗਾ, ਸਾਡੀ ਜੋਤ ਦੇ ਵਿੱਚ ਜੋਤ ਰਲ ਜਾਊਗੀ। ਔਰ ਇਹੋ ਹੀ ਬੰਦੇ ਦਾ ਮਕਸਦ ਹੈ ਕਿ ਜਨਮ ਮਰਨ ਦੇ ਚੱਕਰ ਤੋਂ ਖਤਮ ਹੋ ਜਾਵੇ, ਨਰਕ ਸਵਰਗ ਦੇ ਚੱਕਰਾਂ ਤੋਂ ਬਚ ਜਾਵੇ ਅਤੇ ਮੁਕਤੀ ਪ੍ਰਾਪਤ ਕਰ ਲਵੇ। ਇਹੋ ਹੀ ਜੀਵਨ ਦਾ ਮਕਸਦ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਇਸ ਸ਼ਬਦ ਤੋਂ ਜੋ ਸਮਝਾ ਰਹੇ ਹੈ ਕਿ ਮਰਨ ਜੰਮਣ ਦਾ ਜਿਹੜਾ ਡਰ ਹੈ ਬਣਿਆ, ਸ਼ੰਕਾ ਬਣੀ ਹੋਈ ਹੈ, ਇਹ ਤਾਂ ਹੀ ਖਤਮ ਹੋਣੀ ਹੈ ਜੇਕਰ ਉਸ ਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਰੰਗ ਲਈਏ। ਹਰ ਟਾਈਮ ਜੀਭਾ ਜਿਹੜੀ ਹੈ, ਹਿਰਦਾ ਜਿਹੜਾ ਹੈ, ਉਹਦੇ ਵਿੱਚ ਉਸ ਦਾ ਨਾਮ ਹੋਵੇ। ਮਨ ਵਚ ਕਰਮ ਰਸ ਕਸੇ ਲਵਾਨਾ, ਬਿਨਸ ਗਿਆ ਜਾਏ ਕਹੂੰ ਸਮਾਨ। ਮਨ ਦੇ ਵਿੱਚ ਵੀ ਹਰ ਟਾਈਮ ਉਹਦਾ ਨਾਮ ਹੋਵੇ, ਹਿਰਦੇ ਵਿੱਚ ਵੀ ਰਾਮ ਹੋਵੇ, ਜ਼ਬਾਨ ਤੇ ਵੀ ਨਾਮ ਹੋਵੇ, ਤਾਂ ਹੀ ਅੰਧਿਆਰਾ ਦੂਰ ਹੋ ਸਕਦਾ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਬਾਕੀ ਸਵਾਸਾਂ ਦੀ ਪੂੰਜੀ ਜੋ ਰਹਿੰਦੀ ਹੈ ਆਪਣੇ ਚਰਨਾਂ ਦੇ ਵਿੱਚ ਲਾਉਣ ਲਈ ਕਿਰਪਾ ਕਰੋ, ਦਇਆ ਕਰੋ, ਨਜ਼ਰ ਸਵੱਲੀ ਕਰੋ, ਤਾਂ ਕਿ ਜੋ ਕੀਤੇ ਹੋਏ ਪਾਪ ਹੈ ਇਹਨਾਂ ਨੇ ਤੁਹਾਡੀ ਕਿਰਪਾ ਦੇ ਨਾਲ ਹੀ ਕੱਟੇ ਜਾਣਾ। ਕਰਮ ਕਰਕੇ ਕੱਟਣੇ ਬਹੁਤ ਔਖੇ ਹੈ, ਤੁਹਾਡੀ ਕਿਰਪਾ ਦੇ ਨਾਲ ਕੱਟ ਹੋਣੇ ਹੈ। ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।